ਜਦੋਂ ਫੌਜ ਆਈ ਨਾ ਤੀਰਾਂ ਗੋਲੀਆਂ ਦੀ ਲਪੇਟ ਵਿੱਚ, ਫਿਰ ਬਾਬਾ ਜੀ ਨੇ ਆਖਿਆ ਟੁੱਟ ਕੇ ਪੈ ਜਾਓ। ਹੁਣ ਸਿੰਘ ਤੇ ਬੈਠੇ ਸੀ ਮੋਰਚੇ ਦੇ ਵਿੱਚ ਤੇ ਉਹ ਤੁਰੇ ਆਉਂਦੇ ਸੀ ਮਸ਼ਾਲਾਂ ਲੈ ਕੇ। ਸਿੰਘ ਜਿੱਥੇ ਗੋਲੀ ਮਾਰਨ ਬੰਦੇ ਦੇ ਵੱਜੇ, ਉਹਨਾਂ ਨੂੰ ਅੱਗੇ ਦਿਖੇ ਹੀ ਕੱਖ ਨਾ ਵੀ ਗੋਲੀ ਮਾਰੀਏ ਕਿੱਥੇ, ਤੀਰ ਕਿੱਥੇ ਮਾਰੀਏ। ਇਸ ਤਰ੍ਹਾਂ ਦੇ ਹਾਲਾਤਾਂ ਵਿੱਚ ਖਾਲਸਾ ਜੀ ਬਹੁਤ ਸਾਰੀ ਫੌਜ ਜਿਹੜੀ ਸੀ ਪਹਿਲੇ ਹੀ ਮਾਰੀ ਗਈ। ਮੋਮਨ ਖਾਨ ਨੇ ਮੱਥੇ ਨੂੰ ਹੱਥ ਮਾਰਿਆ ਵੀ ਇਹਨਾਂ ਚੌਧਰੀਆਂ ਮਰਵਾਇਆ ਹੀ ਉਹ, ਇਹਨਾਂ ਦੇ ਮਗਰ ਨਹੀਂ ਲੱਗਣਾ ਚਾਹੀਦਾ, ਜੰਗ ਦਿਨੇ ਕਰਨਾ ਚਾਹੀਦਾ। ਉਹਨੇ ਆਪਣੇ ਨਾਲ ਦਿਆਂ ਨੂੰ ਆਖਿਆ, ਓਏ ਸੰਭਲੋ, ਜਿੱਥੋਂ ਤੱਕ ਆਣ ਕੇ ਇਹਨਾਂ ਦਾ ਤੀਰ ਡਿੱਗ ਪੈਂਦਾ ਨਾ, ਉੱਥੋਂ ਦਸ ਗਜ ਪਿੱਛੇ ਹੋ ਕੇ ਬਹਿ ਜਾਓ। ਮਹਾਰਾਜ ਸਤਿ ਸ਼੍ਰੀ ਅਕਾਲ। ਹੁਣ ਹੈ ਤਾਂ ਇਹ ਸਤਿਕਾਰ ਜੇ ਅਸੀਂ ਆਪੇ ਹਟ ਜਾਈਏ ਤੇ ਇਹਦਾ ਮਤਲਬ ਹੁਣ ਠੀਕ ਹੈ ਵੀ ਟਾਈਮ ਹੋ ਗਿਆ, ਹੁਣ ਹਟਣ ਵਾਲੀ ਗੱਲ ਕਰੋ। ਮੈਂ ਕਵਿਤਾ ਇੱਕੋ ਹੀ ਸੁਣਾਉਣੀ ਤੁਹਾਨੂੰ, ਫਿਰ ਇਤਿਹਾਸ ਜਿਹੜਾ ਵਾ ਉਹਨੇ ਚ ਪੂਰਾ ਹੋ ਜਾਣਾ ਵਾ। ਮੈਨੂੰ ਪਤਾ ਵੀ ਟਾਈਮ ਵਾਹਵਾ, ਫਿਰ ਮਾਈਆਂ ਨੇ ਨਿਆਣੇ ਵੀ ਸਵੇਰੇ ਸਕੂਲ ਤੋਰਨੇ ਹੁੰਦੇ ਆ। ਬਾਰਾਂ ਦੇ ਵੱਜ ਚੱਲੇ ਆ, ਵੱਜੇ ਨਹੀਂ ਅਜੇ, ਅਜੇ ਸਾਢੇ ਗਿਆਰਾਂ ਹੀ ਹੋਏ ਆ। ਪਰ ਚਲੋ ਹੁਣ ਮੈਂ ਇੱਕ ਕਵਿਤਾ ਕਹਿ ਕੇ ਸਮਾਪਤੀ ਕਰਦਾ। ਬਾਬਾ ਜੀ, ਬਾਬਾ ਤਾਰਾ ਸਿੰਘ ਸਾਹਿਬ ਜੀ ਡਟ ਗਏ ਤੇ ਖਾਲਸਾ ਜੀ ਮੋਮਨ ਖਾਨ ਨੇ ਆਖਿਆ ਪਿੱਛੇ ਹਟ ਕੇ ਬਹੋ। ਫੌਜ ਉਹਨੇ ਪਿਛਾਂਹ ਕਰਕੇ ਬਹਾਲਤੀ। ਸਿੰਘਾਂ ਨੂੰ ਹੁਣ ਪਤਾ ਲੱਗ ਗਿਆ ਵੀ ਸਾਨੂੰ ਗਾਂਹ ਜਾਣਾ ਪੈਣਾ, ਇੱਕ ਡੇਰੇ ਤੋਂ ਬਾਹਰ ਸੀ, ਅੱਗੋਂ ਹੋਰ ਗਾਂਹ ਜਾਣਾ ਪੈਣਾ ਸੀ। ਬਾਬੇ ਤਾਰਾ ਸਿੰਘ ਨੇ ਆਖਿਆ ਜੰਗ ਨਹੀਂ ਬੰਦ ਕਰਨਾ ਤੇ ਹੱਲਾ ਗੁੱਲਾ ਮਚਾਈ ਰੱਖੋ, ਮਚਾਈ ਜਾਓ। ਉਹ ਬਾਬਾ ਜੀ ਦੇ ਨਾਲ ਸਿੰਘ ਲੜਦੇ ਨੇ, ਲੜਦਿਆਂ ਲੜਦਿਆਂ ਦਿਨ ਚੜ ਗਿਆ, ਸਾਰੀ ਰਾਤ ਹੀ ਧੂਣੀ ਧੁਖਦੀ ਰਹੀ। ਸਿੰਘ ਜਕਾਰੇ ਗਜਾ ਦਿੰਦੇ ਸੀ, ਉਹ ਅੱਗੇ ਜਕਾਰਾ ਗਜਾਉਂਦਾ ਤੇ ਇੱਕ ਸੀ, ਮਗਰ ਅਕਾਲ ਅਕਾਲ ਵਾਲੇ ਐਡੇ ਗੱਜਦੇ ਸੀ, ਅੱਗੇ ਪਤਾ ਲੱਗਦਾ ਸੀ ਪਤਾ ਨਹੀਂ ਕਿੰਨੇ ਕੁ ਬੈਠੇ ਆ। ਉਹ ਗੱਲ ਹੀ ਏਦਾਂ ਚੱਲਦੀ ਸੀ। ਤੇ ਖਾਲਸਾ ਜੀ ਇਸ ਤਰ੍ਹਾਂ ਜਦੋਂ ਫਿਰ ਗਹਿ ਗੱਜ ਲੜਾਈ ਹੁੰਦੀ ਹੋਈ, ਦਿਨ ਚੜਿਆ ਤੇ ਖਾਲਸਾ ਜੀ ਉਹਨੇ ਆਪਣਾ ਜਰਨੈਲ ਲਾਇਆ ਜੰਗ 'ਚ। ਉਹ ਜਰਨੈਲ ਦਾ ਨਾਮ ਆ ਤਕੀ ਬੇਗ ਤਰਾਨੀ। ਜਦੋਂ ਉਹ ਉਤਰਿਆ ਨਾ ਜੰਗ ਦੇ ਮੈਦਾਨ 'ਚ, ਇਹ ਤੁਰਿਆ ਆਉਂਦਾ। ਖਾਲਸਾ ਜੀ ਇਹ ਆ ਗਿਆ ਬਾਬੇ ਤਾਰਾ ਸਿੰਘ ਸਾਹਿਬ ਦੇ ਸਾਹਮਣੇ। ਅੱਗੇ ਬਾਬਾ ਤਾਰਾ ਸਿੰਘ ਜੀ ਖੜੇ ਸੀ, ਉਹਦੇ ਹੱਥ ਵਿੱਚ ਸੀ ਕਰਪਾ ਬਰਛਾ। ਆਵਾ ਬਰਛੀ, ਇਹਦਾ ਮੁੱਖ ਆ ਬਦਾਮ ਚਾ, ਬਦਾਮ ਵਰਗਾ ਇਹਦਾ ਮੁੱਖ ਆ। ਤੇ ਜਿਹੜਾ ਕਰਪਾ ਬਰਛਾ ਹੁੰਦਾ ਵਾ ਉਹ ਬਹੁਤਾ ਵੱਡਾ ਹੁੰਦਾ, ਉਹਦੇ ਵਿੱਚ ਲੱਕੜ ਦੀ ਡਾਂਗ ਘੱਟ ਤੇ ਖਾਲਸਾ ਜੀ ਆ ਜਿਹੜਾ ਫਾਲਾ ਹੁੰਦਾ ਵਾ ਜ਼ਿਆਦਾ ਵੱਡਾ ਹੁੰਦਾ। ਇੰਨਾ ਵੱਡਾ ਵੀ ਜੇ ਐਦਾਂ ਬੰਦਾ ਪਰੋਈਏ ਤੇ ਤਿੰਨ ਚਾਰ ਪਰੋਏ ਜਾਣ। ਉਹ ਬਰਛੇ ਦਾ ਵਾਰ ਸਿੱਧਾ ਵੀ ਆ ਤੇ ਕਵਾਸਾ ਵੀ ਹੁੰਦਾ ਆ। ਜੇ ਕਵਾਸਾ ਮਾਰੀਏ ਤੇ ਬੰਦਾ ਵੱਢ ਦੇ, ਐਦਾਂ ਦਾ ਕਰਪਾ ਬਰਛਾ ਹੁੰਦਾ। ਇਹ ਬਰਛੇ ਦੀਆਂ ਕਿਰਪਾਨਾਂ ਦੀਆਂ ਬੜੀਆਂ ਕਿਸਮਾਂ ਹੁੰਦੀਆਂ, ਸਾਨੂੰ ਤੇ ਇੱਕੋ ਹੀ ਲੱਗਦੀ ਵੀ ਇਕੱਲਾ ਬਰਛਾ, ਇਹਦੇ ਵਿੱਚ ਵੜ ਕੇ ਵੇਖੀਏ ਬੜਾ ਡੂੰਘਾ ਕੰਮ ਆ। ਬਾਬਾ ਜੀ ਕੋਲੇ ਹੀ ਕਿਰਪਾ ਬਰਛਾ। ਤਕੀ ਬੇਗ ਤਰਾਨੀ ਨੇ ਐਦਾਂ ਹਿੱਕ ਤੇ ਹੱਥ ਮਾਰ ਕੇ ਆਖਿਆ, ਸਾਧਾ ਤੂੰ ਲੜਦਾ ਹੋਏਗਾ ਮਿਰਜ਼ਿਆਂ ਤੇ ਚੌਧਰੀਆਂ ਨਾਲ, ਤੇਰਾ ਸੂਰਮੇ ਨਾਲ ਕਦੀ ਪੇਚਾ ਹੀ ਨਹੀਂ ਪਿਆ। ਅਹੀਂ ਵੇਖ ਜੰਗਾਂ 'ਚ ਹੰਢੇ ਹੋਏ ਜਰਨੈਲ, ਬਾਬਾ ਜੀ ਕਹਿਣ ਲੱਗੇ ਹੋਏਗਾ, ਇੱਥੇ ਗੱਲਾਂ ਨਹੀਂ ਕਰੀਦੀਆਂ, ਇੱਥੇ ਕੰਮ ਕਰੀਦਾ। ਉਹ ਕਹਿਣ ਲੱਗਾ ਫਿਰ ਸਾਵਧਾਨ, ਮੈਂ ਤੇਰੇ ਵਾਰ ਮਾਰਦਾ। ਉਹ ਆਇਆ ਸੀ ਘੋੜੇ ਤੇ ਚੜ੍ਹ ਕੇ, ਜਦੋਂ ਉਹਦੇ ਕੋਲ ਸੀ ਤੀਰ ਕਮਾਨ, ਉਹਨੇ ਪਹਿਲਾ ਤੀਰ ਸਿੰਨ ਕੇ ਮਾਰਿਆ ਬਾਬਾ ਜੀ ਦੀ ਛਾਤੀ 'ਚ। ਹੁਣ ਜਦੋਂ ਤੀਰ ਆਉਂਦਾ, ਸੂਰਮੇ ਬੜੇ ਸੁਚੇਤ ਹੁੰਦੇ ਆ। ਤੀਰ ਆਇਆ, ਬਾਬਾ ਜੀ ਇੱਕਦਮ ਪਾਸੇ ਹਟੇ। ਤੀਰ ਤੋਂ ਬਚਣ ਵਾਸਤੇ ਜਾਂ ਖੱਬੇ ਨੂੰ ਹੋਣਾ ਸੀ ਜਾਂ ਸੱਜੇ ਬੰਨੇ। ਉਹ ਜਦੋਂ ਬਾਬਾ ਜੀ ਖੱਬੇ ਸੱਜੇ ਹੋਏ, ਉਹਨੇ ਦੂਜਾ ਤੀਰ ਮਾਰਿਆ ਹੀ ਉਧਰ ਜਿੱਧਰ ਨੂੰ ਬਾਬਾ ਜੀ ਘੁੰਮੇ। ਬਾਬਾ ਜੀ ਉਹ ਤੋਂ ਵੀ ਬਚ ਗਏ। ਤੀਜਾ ਤੀਰ ਉਹਨੇ ਫੇਰ ਮਗਰ ਮੱਥੇ 'ਚ ਛੱਡਿਆ, ਮੱਥੇ 'ਚ ਵੱਜਾ ਤੇ ਨਹੀਂ, ਪਰ ਬਾਬਾ ਜੀ ਦੇ ਫਰਲੇ ਨੂੰ ਛੂੰਹਦਾ ਛੂੰਹਦਾ ਲੰਘ ਗਿਆ। ਬਾਬਾ ਜੀ ਸੁਚੇਤ ਹੋਏ ਵੀ ਹੁਣ ਤੂੰ ਤਿੰਨ ਵਾਰ ਮਾਰ ਲਿਆ, ਹੁਣ ਤਗੜਾ ਹੋ ਜਾ। ਬਾਬਾ ਜੀ ਕਹਿਣ ਲੱਗੇ ਹੁਣ ਡੱਕ। ਉਹ ਹੱਸ ਪਿਆ, ਕਹਿੰਦਾ ਬਾਬਾ ਜੀ ਤੈਨੂੰ ਦਿਖਦਾ ਨਹੀਂ, ਸਰੀਰ ਦੀ ਸਿਰ ਦੀ ਚੋਟੀ ਤੋਂ ਲੈ ਕੇ ਪੈਰ ਦੇ ਅੰਗੂਠੇ ਤੱਕ ਮੇਰਾ ਸਾਰਾ ਸਰੀਰ ਸੰਜੋਵਾਂ ਨੇ ਢੱਕਿਆ ਵਾ, ਤੂੰ ਮਾਰੇਗਾ ਤੇ ਮਾਰੇਗਾ ਕਿੱਥੇ? ਬਾਬਾ ਜੀ ਕਹਿਣ ਲੱਗੇ ਬਸ ਤੂੰ ਡੱਕਣ ਵਾਲਾ ਬਣ। ਏਦਾਂ ਕਹਿ ਕੇ ਪੂਰੇ ਜੋਸ਼ 'ਚ ਜਕਾਰਾ ਗਜਾਇਆ। ਅੱਗੇ ਉਹ ਵੀ ਮਾਈ ਦਾ ਪੁੱਤ ਸੀ, ਉਹ ਕਿਹੜਾ ਘੱਟ ਸੀ। ਜੰਗ ਦੇ ਮੈਦਾਨ 'ਚ ਐਵੇਂ ਲੱਲੀ ਛੱਲੀ ਥੋੜੀ ਜਾਂਦੀ ਆ, ਸੂਰਮੇ ਜਾਂਦੇ ਆ ਜਿਨ੍ਹਾਂ ਨੂੰ ਪਤਾ ਹੁੰਦਾ ਵੀ ਜਾਂ ਮਰਨਾ ਜਾਂ ਮਾਰਨਾ। ਜਿਹੜੇ ਭੱਜ ਜਾਣ ਵਾਲੇ ਮੂੰਹ ਵੀ ਨਹੀਂ ਕਰਦੇ। ਬਾਬਾ ਜੀ ਨੇ ਜਕਾਰਾ ਗਜਾਇਆ, ਉਹ ਵੀ ਮਾਂ ਦਾ ਪੁੱਤ ਸੀ, ਉਹ ਵੀ ਕਹਿੰਦਾ ਯਾ ਅਲੀ। ਅਜੇ ਅਲੀ ਤੇ ਕਿਹਾ ਨਹੀਂ ਸੀ, ਅਜੇ ਯਾ ਹੀ ਕੀਤਾ ਸੀ, ਮੂੰਹ ਹੀ ਖੋਲਿਆ ਸੀ। ਬਾਬਾ ਜੀ ਨੇ ਵਲੇਟ ਕੇ ਬਰਛਾ ਦੇ ਮੂੰਹ ਦੇ ਵਿੱਚ ਮਾਰਿਆ, ਬਾਕੀ ਤੇ ਸਾਰਾ ਸਰੀਰ ਕੱਜਿਆ ਸੀ। ਤੇ ਬਰਛਾ ਮਾਰਦੇ ਤੇ ਬਰਛੇ ਨੇ ਪਾੜਨਾ ਨਹੀਂ। ਜਦੋਂ ਉਹਨੇ ਮੂੰਹ ਵੱਢਿਆ, ਜਿੰਨੇ ਟਾਈਮ 'ਚ ਆਪਾਂ ਅੱਖ ਫਰਕਦੇ ਆ ਨਾ, ਇੰਨੇ ਟਾਈਮ 'ਚ ਬਰਛਾ ਵੱਜਿਆ ਵੀ ਤੇ ਮੂੰਹ 'ਚੋਂ ਨਿਕਲ ਵੀ ਆਇਆ। ਇੰਨੇ ਟਾਈਮ 'ਚ ਉਹ ਦੰਦਾਂ ਦਾ ਪੀੜ ਟੁੱਟ ਗਿਆ, ਜ਼ਬਾਨ ਵੱਢੀ ਗਈ, ਬੁੰਦਲ ਗਿਆ, ਜੂੰ ਉੱਥੋਂ ਭੱਜਿਆ। ਹੁਣ ਲਾਲਾਂ ਵਗਦੀਆਂ, ਮੂੰਹ ਚੋਂ ਖੂਨ ਰੁੜਦਾ ਤੁਰਿਆ ਆਉਂਦਾ। ਲਿਖਿਆ ਤਕੀ ਬੇਗ ਹੁਣ ਜਾਨ ਬਚਾਉਣ ਬਦਲੇ ਪਿੱਛੇ ਵੱਲ ਨੂੰ ਘੋੜਾ ਨਸਾਈ ਜਾਂਦਾ। ਮੂੰਹ ਦੇ ਵਿੱਚ ਬਰਛੇ ਦੀ ਸੱਟ ਵੱਜੀ, ਖੂਨ ਵਾਂਗ ਪਰਨਾਲਿਆਂ ਜਾਈ ਜਾਂਦਾ। ਤੋਬਾ ਅੱਲਾ ਦੀ, ਸਿੰਘਾਂ ਨਾਲ ਨਾ ਲੜਿਓ, ਦੋਵਾਂ ਕੰਨਾਂ ਨੂੰ ਹੱਥੋਂ ਲਾਈ ਜਾਂਦਾ। ਤਾਰਾ ਸਿੰਘ ਨੇ ਪਾੜਿਆ ਸੰਗ ਮੇਰਾ, ਗੱਲਾਂ ਗੂੰਗਿਆਂ ਵਾਂਗ ਸਮਝਾਈ ਜਾਂਦਾ। ਮੋਮਨ ਖਾਨ ਨੇ ਕੀਤਾ ਮਜ਼ਾਕ ਅੱਗੋਂ, ਉਹ ਕਹਿੰਦਾ ਤਕੀ ਬੇਗ ਤਾਂ ਪਾਣਿਆ ਖਾਈ ਜਾਂਦਾ। ਤਕੀ ਬੇਗ ਨੇ ਆਖਿਆ ਨਾਲ ਸ਼ੈਨਤ, ਤਾਰਾ ਸਿੰਘ ਜੀ ਗੱਫੇ ਵਰਤਾਈ ਜਾਂਦਾ। ਕਸਮ ਰੱਬ ਦੀ ਕਿਸੇ ਨੂੰ ਮੋੜਦਾ ਨਹੀਂ, ਖੁੱਲੇ ਮੌਤ ਦੇ ਗੱਫੇ ਵਰਤਾਈ ਜਾਂਦਾ। ਤਾਰਾ ਸਿੰਘ ਜਰਨੈਲ ਨਾਲ ਲੜਨ ਵਾਲਾ ਸਿੱਧਾ ਹੂਰਾਂ ਨਾਲ ਹੀ ਹਾਣ ਮਚਾਈ ਜਾਂਦਾ। ਜਦੋਂ ਮੂੰਹ ਪਾਟਾ ਭਰਾ ਦਾ ਭਰਾ ਨੇ ਵੇਖਿਆ, ਉਹਨੂੰ ਲੱਗ ਅੱਗ ਗਈ। ਮੁਰੀਦ ਖਾਨ ਨੇ ਆਖਿਆ ਕਿਹੜਾ ਤਾਰਾ ਸਿੰਘ, ਲਿਆ ਮੇਰਾ ਹਾਥੀ ਮੈਂ ਵਿੰਨ। ਚੜਿਆ ਹਾਥੀ ਦੀ ਹਮਾਰੀ 'ਚ, ਕੀਤੀ ਉਹਨੇ ਬੰਦੂਕ ਸਿੱਧੀ, ਰੱਖੇ ਤੀਰ ਕੋਲ, ਆਪਣੇ ਹਥਵਾਨ ਨੂੰ ਆਂਦਾ ਮੈਨੂੰ ਬਾਬਾ ਵਿਖਾ ਜਿਹਨੇ ਮੇਰਾ ਭਰਾ ਮਾਰਿਆ, ਜਿਹਨੇ ਮੇਰੇ ਭਰਾ ਦਾ ਮੂੰਹ ਪਾੜਿਆ, ਬਾਬਾ ਵਿਖਾ। ਹਥਵਾਨ ਨੇ ਹਾਥੀ ਛੇੜਿਆ, ਲਿਆਇਆ ਮੈਦਾਨ ਦੇ ਵਿੱਚ। ਅਜੇ ਬਾਬਾ ਤਾਰਾ ਸਿੰਘ ਤੱਕ ਉਹਨਾਂ ਨੇ ਜਾਣਾ ਸੀ, ਅਜੇ ਬਾਬਾ ਜੀ ਗਾਂਹ ਸਨ, ਉਹਨੂੰ ਰਾਹ ਵਿੱਚ ਹੀ ਇੱਕ ਸਿੰਘ ਨੇ ਡੱਕ ਲਿਆ, ਉਹਦਾ ਨਾਮ ਆ ਭਾਈ ਭੀਮ ਸਿੰਘ। ਜਦੋਂ ਭਾਈ ਭੀਮ ਸਿੰਘ ਨੇ ਡੱਕਿਆ, ਮਰੀਦ ਖਾਨ ਕਹਿੰਦਾ, ਵੇ ਲਾਂਭੇ ਹੋ, ਮੈਂ ਤਾਰਾ ਸਿੰਘ ਨੂੰ ਵੇਖਣਾ। ਬਾਬੇ ਭੀਮ ਸਿੰਘ ਨੇ ਆਖਿਆ, ਮਰੀਦ ਖਾਨ, ਸਿਆਣੇ ਆਂਦੇ ਨੇ ਪਹਿਲਾਂ ਦੋ ਗਜ ਛਾਲ ਮਾਰੀ ਦੀ ਆ, ਬਾਬਾ ਤਾਰਾ ਸਿੰਘ ਤੇ ਵੱਡੀ ਗੱਲ ਆ, ਉਹ ਪਹਿਲਾਂ ਮੇਰੇ ਨਾਲ ਤੇ ਨਜਿੱਠ, ਮੈਂ ਤੈਨੂੰ ਵੰਗਾਰਦਾ ਆ। ਉਹਨੇ ਆਖਿਆ, ਲੱਗਦਾ ਤੇਰੀ ਮੌਤ ਪਹਿਲਾਂ ਆਈ ਆ। ਉਹਨੇ ਬਾਬਾ ਜੀ ਦੇ ਤੀਰ ਮਾਰੇ, ਬਾਬੇ ਭੀਮਾ ਸਿੰਘ ਜੀ ਬਚੇ। ਬਾਬੇ ਕੋਲੇ ਕਿਰਪਾਨ ਸੀ, ਹੁਣ ਕਿਰਪਾਨ ਤੇ ਵਗਾਟੀ ਵੱਜਣੀ ਨਹੀਂ ਸੀ। ਖਾਲਸਾ ਜੀ ਲਖਮੀਰ ਸਿੰਘ ਘਰਿਆਲੀਏ ਤੇ ਇਹ ਸਾਰੀ ਹਾਥੀ ਚਲਾਉਣ ਬਿਠਾਉਣ ਦੀ ਵਿੱਦਿਆ ਜਾਣਦੇ ਸੀ। ਹਾਥੀ ਤੇ ਕਿਹੜਾ ਸਟੀਅਰਿੰਗ ਲੱਗਾ ਵਾ। ਇਤਿਹਾਸ 'ਚ ਲਿਖਿਆ, ਮਹਾਰਾਜਾ ਰਣਜੀਤ ਸਿੰਘ ਜ਼ਿੰਦਗੀ 'ਚ ਇੱਕ ਵਾਰੀ ਹਾਥੀ ਤੇ ਬੈਠਾ, ਉਦੋਂ ਬਾਅਦ ਕਦੀ ਹਾਥੀ 'ਚ ਬੈਠੇ ਹੀ ਨਹੀਂ। ਤੇ ਜਿੱਦਣ ਪਹਿਲੀ ਵਾਰੀ ਹਾਥੀ 'ਚ ਚੜ੍ਹੇ ਨਾ, ਉਹ ਅੱਗੇ ਹਥਵਾਨ ਬੈਠਾ ਸੀ, ਉਹਨੇ ਹਥਵਾਨ ਨੂੰ ਪੁੱਛਿਆ ਵੀ ਹਾਥੀ ਤੋਰ, ਉਹਨੇ ਹਾਥੀ ਤੋਰਤਾ। ਮਹਾਰਾਜਾ ਸਾਹਿਬ ਨੇ ਪੁੱਛਿਆ ਵੀ ਲਿਆ ਇਹਦੀ ਕੋਈ ਲਗਾਮ, ਕੋਈ ਸਟੀਅਰਿੰਗ ਦਾ ਕੁਝ ਨਾ ਕੋਈ ਤੇ ਹੋਊ ਜਿੱਥੋਂ ਹੀ ਚੱਲਦਾ ਵਾ। ਉਹ ਹਥਵਾਨ ਕੋਲੇ ਐਡਾ ਕੁ ਅੰਕਸ ਸੀ, ਉਹ ਅੰਕਸ ਹੀ ਹੁੰਦਾ ਵਾ ਐਡਾ ਕੁ ਤੀਰ ਜਿਹਨੂੰ ਇੱਕ ਕੁੰਡੀ ਲੱਗੀ ਹੁੰਦੀ ਆ, ਉਹ ਕੁੰਡੀ ਨਾਲ ਹਾਥੀ ਮੁੜਦਾ ਆ। ਉਹਨੇ ਮਹਾਰਾਜੇ ਨੂੰ ਫੜਾਤੀ। ਮਹਾਰਾਜਾ ਕਹਿੰਦਾ, ਇਹਦਾ ਮੈਂ ਕੀ ਕਰਾਂ? ਹਥਵਾਨ ਕਹਿੰਦਾ ਜੀ ਹਾਥੀ ਇਹਦੇ ਨਾਲ ਚੱਲਦਾ ਵਾ। ਮਹਾਰਾਜਾ ਕਹਿਣ ਲੱਗਾ, ਜੇ ਹਾਥੀ ਬੌਂਦਲ ਗਿਆ, ਭੱਜ ਗਿਆ, ਇਹਦੇ ਨਾਲ ਰੁਕ ਜੂ? ਆਂਦਾ ਜੀ ਬਸ ਕੰਮ ਤੇ ਇੰਨਾ ਕੀ ਆ। ਉਹਨੇ ਆਖਿਆ ਫਿਰ ਬਿਠਾ ਦੇ, ਇੱਥੇ ਨਹੀਂ ਮੈਂ ਬਹਿਣਾ। ਉਹਨੇ ਪੁੱਛਿਆ, ਸਰਕਾਰ ਗਲਤੀ ਹੋਈ? ਮਹਾਰਾਜੇ ਨੇ ਆਖਿਆ, ਨਹੀਂ, ਹਾਥੀ ਜਾਨਵਰ ਆ, ਜੇ ਭੂਏ ਚੜ ਜੇ, ਜੇ ਆਪੇ ਤੋਂ ਬਾਹਰ ਹੋ ਜੇ ਤੇ ਇਹ ਤੋਂ ਡਿੱਗ ਕੇ ਵੀ ਮਰੇ ਤੇ ਥੱਲੇ ਆਣ ਕੇ ਵੀ ਮਰੇ। ਘੋੜਾ ਭੂਤਰ ਜੇਗਾ ਤੇ ਕਾਜਾ ਖਿੱਚ ਲਾਂਗੇ, ਕਾਜਾ ਟੁੱਟ ਜੇਗਾ ਤੇ ਘੋੜੇ ਦੀ ਪਿੱਠ ਤੇ ਬੈਠਾ ਜਵਾਨ ਧੌਣ ਥਾਣੀ ਦੋਵਾਂ ਬਾਹਾਂ ਲੰਘਾ ਕੇ ਤੇ ਘੋੜੇ ਦੇ ਚਬਾੜਿਆਂ ਥਾਣੀ ਉਂਗਲ ਪਾ ਕੇ ਘੋੜਾ ਖਿੱਚ ਲਈਦਾ। ਘੋੜੇ ਨੂੰ ਰੋਕਣ ਦੇ ਤੇ ਬੜੇ ਤਰੀਕੇ ਆ, ਹਾਥੀ ਨੂੰ ਕਿਹਨੇ ਰੋਕ ਲੈਣਾ? ਮਹਾਰਾਜੇ ਦਾ ਲਾਲੀ ਘੋੜਾ ਸੀ, ਐਡਾ ਸਿਆਣਾ ਘੋੜਾ ਸੀ, ਮਹਾਰਾਜੇ ਸ਼ੌਂਕ ਨਾਲ ਉੱਤੇ ਚੜ੍ਹਦੇ ਰਹੇ। ਫਿਰ ਏਦਾਂ ਹਾਥੀ ਚਲਾਉਣ ਬਿਠਾਉਣ ਦੀ ਵਿੱਦਿਆ ਵੀ ਖਾਲਸਾ ਜਾਣਦਾ ਸੀ। ਬਾਬੇ ਘਰਿਆਲੀਏ ਨੇ ਹਾਥੀ ਬਿਠਾ ਲਿਆ। ਬਾਬੇ ਤਾਰਾ ਸਿੰਘ ਨੇ ਵੇਖਿਆ ਵੀ ਕੰਮ ਅੱਧਾ ਕੁ ਨਿਬੜ ਗਿਆ, ਹਾਥੀ ਬਹਿ ਗਿਆ, ਹੁਣ ਤੇ ਵੱਢਣਾ ਬਾਕੀ ਆ। ਬਾਬਾ ਜੀ ਨੇ ਸਿੰਘਾਂ ਨੂੰ ਹੱਲਾ ਮਾਰਿਆ ਵੀ ਗਾਂਹ ਵੋ। ਸਿੰਘਾਂ ਨੇ ਹੱਲੇ ਨਾਲ ਹੀ ਮਰੀਦ ਖਾਨ ਦਾ ਸਿਰ ਵੱਢਿਆ। ਵਾਰ ਐਡਾ ਬਲੀ ਸੀ, ਜਦੋਂ ਵਾਰ ਹਾਥੀ ਦੇ ਮੱਥੇ ਨੂੰ ਉਲਾਰਿਆ ਤੇ ਜਿਹੜਾ ਹਾਥੀ ਦੀ ਧੌਣ ਤੇ ਬੈਠਾ ਹਾਥੀ ਚਲਾਉਣ ਵਾਲਾ ਸੀ ਨਾ, ਉਹਨੇ ਵੇਖਿਆ ਵੀ ਇਹ ਕਿਰਪਾਨ ਮੈਨੂੰ ਲੈ ਪਵੇਗੀ। ਉਹਨੇ ਅੱਗੇ ਅੰਕਸ ਡਾਹਤਾ, ਅੰਕਸ ਤੇ ਕਿਰਪਾਨ ਦੀ ਪਿਪਲੀ ਵੱਜੀ, ਜਿਹਨੂੰ ਚੁੰਝ ਕਹੀਦਾ, ਸਿੰਘ ਉਹਨੂੰ ਪਿਪਲੀ ਕਹਿੰਦੇ ਨੇ। ਉਹ ਵੱਜੀ, ਪਿਪਲੀ ਟੁੱਟ ਗਈ। ਉਹ ਵੱਢੀ ਹੋਈ ਕਿਰਪਾਨ ਵੀ ਹਾਥੀ ਦਾ ਕੰਨ ਵੱਢ ਗਈ, ਦੰਦ ਤੱਕ ਵੱਢ ਗਈ। ਸੁਣੀਏ ਖਾਲਸੇ ਨੇ ਜੰਗ ਦੇ ਮੈਦਾਨ 'ਚ ਆਖਰੀ ਹੱਲਾ ਕਿਵੇਂ ਕੀਤਾ, ਕਿਵੇਂ ਵੈਰੀ ਵੱਢਿਆ ਤੇ ਕਿਵੇਂ ਉਹ ਮੈਦਾਨ ਜਿੱਤਿਆ ਤੇ ਕਿਵੇਂ ਸ਼ਹੀਦੀਆਂ ਪਾਈਆਂ। ਫੌਜਾਂ ਦਾ ਜਥਾ ਇਉਂ ਬੇਨਤੀ।
ਚੜ੍ਹ ਹਾਥੀ ਤੇ ਮੋਰੀ ਖਾਨ ਤੁਰਿਆ, ਵੈਰ ਲੈਣ ਤਗੀ ਬੇਗ ਦਾ ਨਾਰੇ ਮਾਰਦਾ।
ਨਾਰੇ ਮਾਰਦਾ ਮੁਕਾਬਲੇ ਤੇ ਆ ਗਿਆ, ਵੱਲ ਬਾਬੇ ਤਾਰਾ ਸਿੰਘ ਦੇ ਤੀਰ ਮਾਰਦਾ।
ਉਹ ਤੀਰ ਮਾਰਦਾ ਨਿਸ਼ਾਨੇ ਬੰਨ ਬੰਨ ਕੇ ਸਿੰਘਾਂ ਨੂੰ ਮਕਾਉਣ ਵਾਸਤੇ ਇੱਕ ਸਿੰਘ ਸੀ।
ਇੱਕ ਸਿੰਘ ਸੀ ਭੀਮ ਸੈਨ ਵਰਗਾ, ਮਾਰੇ ਲਲਕਾਰਾ ਯੋਰ ਦੀ ਪਹਿਲਾਂ ਵੇਖ ਲੈ।
ਉਹ ਪਹਿਲਾਂ ਵੇਖ ਲੈ ਜਵਾਨਾ ਹੱਥ ਮੇਰੇ, ਫੇਰ ਵੇਖੀ ਬਾਬਾ ਸਾਹਿਬ ਨਾ ਵਾਗਾ ਖਿੱਚ ਕੇ।
ਵਾਗਾ ਖਿੱਚ ਕੇ ਘੋੜੇ ਦੀਆਂ ਸੂਰਮਾ ਖਾਨ ਸਾਵੇਂ ਆਣ ਡਟਿਆ ਵੀ ਤੇਗ ਧੂ ਕੇ।
ਤੇਗ ਧੂ ਕੇ ਚਲਾਇਆ ਵਾਰ ਸਿੰਘ ਨੇ, ਯਾਦ ਕਰ ਬਾਜਾਂ ਵਾਲੇ ਨੂੰ ਉਹ ਸਿਰ ਧੜ ਤੋਂ।
ਸਿਰ ਧੜ ਤੋਂ ਉਡਾਇਆ ਹੱਥ ਬਾਣ ਦਾ, ਨਾਲੇ ਖੱਬਾ ਕੰਨ ਹਾਥੀ ਦਾ ਉਹ ਦੰਦ ਜੜ੍ਹਾਂ ਤੋਂ।
ਜੜ੍ਹਾਂ ਤੋਂ ਉਡਾ ਕੇ ਲੈ ਗਈ, ਹਾਥੀ ਭੱਜਾ ਚੀਕਾਂ ਮਾਰਦਾ ਛਾਲ ਸੂਰਮੇ।
ਛਾਲ ਸੂਰਮੇ ਘੋੜੇ ਦੀ ਉੱਤੋਂ ਮਾਰੀ, ਹਾਥੀ ਉੱਤੇ ਜਾ ਚੜਿਆ ਉਹ ਸਿਰ ਵੱਢਿਆ।
ਸਿਰ ਵੱਢਿਆ ਮੁਰੀਦ ਖਾਨ ਵਾਲਾ ਸੂਰਬੀਰ ਭੀਮ ਸਿੰਘ ਨੇ ਇਹ ਵੇਖ ਕੇ।
ਇਹ ਵੇਖ ਕੇ ਬਹਾਦਰੀ ਸਿੰਘ ਦੀ ਖਾਲਸੇ ਨੂੰ ਜੋਸ਼ ਆ ਗਿਆ ਉਹ ਇੱਕੇ ਵਾਰਿਆ।
ਇੱਕੇ ਵਾਰਿਆ ਮੈਦਾਨ 'ਚ ਜੱਟ ਪਏ ਵੈਰੀ ਨੂੰ ਮਕਾਉਣ ਵਾਸਤੇ ਸਿਰਾਂ ਧੜਾਂ ਦੀ।
ਉਹ ਸਿਰਾਂ ਧੜਾਂ ਦੀ ਲਗਾਈ ਬਾਜੀ, ਗੁਰੂ ਦੇ ਯੋਧਿਆਂ ਨੇ ਤੇਗ ਕਰਦੀ।
ਉਹ ਤੇਗ ਕਰਦੀ ਜਵਾਨਾਂ ਦੇ ਸੀ ਟੱਕਰੇ, ਤੀਰ ਨੰਗੇ ਚੀਰ ਦਿਲਾਂ ਨੂੰ ਇੱਕ ਸਿੰਘ ਦੇ।
ਇੱਕ ਸਿੰਘ ਦੇ ਅਠਾਰਾਂ ਮਰੇ ਵੈਰੀ, ਖੂਨ ਦੀਆਂ ਵਹਿਣ ਨਦੀਆਂ ਉਹ ਢੇਰ ਲੋਥਾਂ ਦੇ।
ਢੇਰ ਲੋਥਾਂ ਦੇ ਮੈਦਾਨ 'ਚ ਲੱਗ ਗਏ ਸੜੇ ਪਰਵਾਨੇ ਜਿਸ ਤਰ੍ਹਾਂ।
ਅੱਗ 'ਚ ਅੱਗ 'ਚ ਨਾ ਬਾਬੇ ਤਾਰਾ ਸਿੰਘ ਦਾ ਰਹੂ ਜੱਗ ਤੇ।